ਦੇਖੋ ਵੀ ਅ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਅ, ਪਤਾ ਹੈਗਾ ਕਿ ਜੀ ਆਪਣੇ ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤ ਸਮਿਤੀ ਦੀ ਜਿਹੜੀ ਚੋਣਾਂ ਉਹ ਹੋਣੀਆਂ ਨੇ, ਉਹਦੇ ਕਰਕੇ ਜਿਹੜਾ ਹੈਗਾ ਅ, ਗੁਲਾ- ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੋਰਸ ਦਾ ਮੋਬਿਲਾਈਜੇਸ਼ਨ ਕੀਤਾ ਹੈਗਾ। ਇਹਦੇ 'ਚ ਅ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ, ਜਿਹੜੇ special D G law and order ਸਾਹਿਬ ਵੱਲੋਂ ਵੀ ਜਿਹੜੀ ਹੈਗੀ ਬਾਹਰੋਂ ਜਿਹੜੇ ਸਾਨੂੰ ਜ- ਬੜੇ ਨੰਬਰ ਤੇ ਜਿਹੜੀ ਹੈਗੀ ਫੋਰਸ ਜਿਹੜੀ ਹੈਗੀ ਪ੍ਰੋਵਾਈਡ ਕੀਤੀ ਗਈ ਹੈ। ਤੋ ਅਸੀਂ ਜਿਹੜੀ ਹੈਗੀ ਅੱਜ ਫੋਰਸ ਨੂੰ ਇੱਥੇ ਅ, ਜਿਹੜਾ ਹੈਗਾ ਬਰੀਫ ਕੀਤਾ ਹੈਗਾ, ਇਹਨਾਂ ਨੂੰ ਇਲੈਕਸ਼ਨ ਦੀ ਡਿਊਟੀਆਂ ਬਾਰੇ ਬਰੀਫ ਕੀਤਾ ਹੈਗਾ ਅਤੇ ਇਹਨਾਂ ਨੂੰ ਅ, ਅ, ਦੱਸਿਆ ਹੈਗਾ ਕਿ ਜਿਹੜਾ ਇਲੈਕਸ਼ਨ ਹੈ ਉਹ ਬੜਾ ਹੀ ਫ੍ਰੀ, ਫੇਅਰ ਐਂਡ ਟਰਾਂਸਪੇਰੈਂਟ ਜਿਹੜਾ ਹੈਗਾ ਉਹ ਹੋਏਗਾ। ਇਹਨਾਂ ਦੇ ਵੱਲੋਂ ਉਹਨਾਂ ਨੂੰ ਉਸ ਸੰਬੰਧ ਦੇ ਵਿੱਚ ਸਾਰੀ ਬਰੀਫਿੰਗ ਦਿੱਤੀ ਗਈ, ਜਿਨ੍ਹਾਂ ਦੀ ਬੂਥ ਡਿਊਟੀ ਹੈ ਉਹਨਾਂ ਦੇ ਬਾਰੇ, ਜਿਨ੍ਹਾਂ ਦੀ ਪੈਟਰੋਲਿੰਗ ਡਿਊਟੀ ਹੈ ਉਹਨਾਂ ਦੇ ਬਾਰੇ। ਬਾਕੀ ਸਾਡੇ ਸਾਰੇ ਗਜ਼ਟਿਡ ਅਫਸਰ ਸਾਹਿਬਾਨ, ਐਸਪੀ ਹੈੱਡਕੁਆਟਰ ਸਾਹਿਬ ਵੱਲੋਂ ਜਿਹੜਾ ਹੈਗਾ ਹਰ ਇੱਕ ਚੀਜ਼ ਨੂੰ ਬੜੀ ਮਾਈਨਿਊਟਲੀ ਤਰੀਕੇ ਨਾਲ ਬੜਾ ਅ, ਹਰ ਇੱਕ ਚੀਜ਼ ਨੂੰ ਬੜੀ ਬਰੀਫ ਕੀਤਾ ਹੈਗਾ, ਕੱਲੇ ਕੱਲੇ ਚੀਜ਼ਾਂ ਬਾਰੇ ਇਹਨਾਂ ਨੂੰ ਦੱਸਿਆ ਹੈਗਾ ਕਿ ਵੀ ਚੁ- ਚੁਣਾਵ ਦੀ ਜਿਹੜੀ ਡਿਊਟੀ ਹੈਗੀ ਉਹ ਬੜੀ ਸ਼ਿੱਦਤ ਨਾਲ ਔਰ ਬੜੀ ਡੈਡੀਕੇਸ਼ਨ ਦੇ ਨਾਲ ਨਿਭਾਉਣੀ ਹੈ।
ਸਰ, ਕਿੰਨੇ ਜਵਾਨ ਤੈਨਾਤ ਕੀਤੇ ਗਏ ਤੇ ਬਾਹਰੋਂ ਕਿੰਨੀ
ਦੇਖੋ, ਲਗਭਗ ਦੋ ਹਜ਼ਾਰ ਦੇ ਲਗਭਗ ਸਾਡੇ ਜਵਾਨ ਜਿਹੜੇ ਹੈਗੇ ਅ, ਇਸ ਡਿਊਟੀ ਦੇ ਵਿੱਚ ਤੈਨਾਤ ਰਹਿਣਗੇ, ਜਿਹਦੇ ਚ ਅ, ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਫੁੱਲ ਫੋਰਸ ਦਾ ਜਿਹੜਾ ਮੋਬਿਲਾਈਜੇਸ਼ਨ ਕੀਤਾ ਹੈਗਾ।
ਸੈਂਸਿਟਿਵ ਬੂਥ ਤੇ ਹੈਗੇ ਜੀ?
ਦੇਖੋ, ਇਹਦੇ ਚ ਕਾਫੀ ਸੈਂਸਿਟਿਵ ਬੂਥ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ, ਤੇ ਉੱਥੇ ਸਪੈਸ਼ਲ ਡਿਪਲੋਇਮੈਂਟ ਹੈ ਉਹ ਪਲਾਨ ਕੀਤਾ ਜਿਹੜਾ ਗਿਆ ਹੈਗਾ ਐਂਡ ਉੱਥੇ ਸਾਡੀ ਡਿਊਟੀ ਲਾਈ ਜਾਏਗੀ। ਸਾਡੇ ਅ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜੇ ਹੈਗੇ ਸਾਡੇ ਦਸ ਡੀਐਸਪੀਸ ਅਲੋਂਗ ਵਿਦ ਦੋ ਐਸਪੀ ਸਾਹਿਬਾਨ ਮੇਰੇ ਵੱਲੋਂ ਅ, ਜਿਹੜਾ ਹੈਗਾ ਐਂਡ ਸਾਰੇ ਜਿਹੜੇ ਐਸਐਚਓ ਹੈਗੇ ਉਹ ਪੂਰਾ ਜਿਹੜਾ ਹੈਗਾ ਅ, ਅ, ਜ਼ਿਲ੍ਹੇ ਨੂੰ ਡੋਮੀਨੇਟ ਰੱਖਣਗੇ। ਤੋ ਸਾਡਾ ਪੂਰਾ ਐਫਰਟ ਰਹੇਗਾ ਕਿ ਜਿਹੜਾ ਜਿਹੜਾ ਜੋ ਜ਼ਿਲ੍ਹਾ ਪਰਿਸ਼ਦ ਐਂਡ ਜਿਹੜੇ ਇਲੈਕਸ਼ਨ ਹੈਗੇ ਪੰਚਾਇਤ ਸਮਿਤੀ ਦੇ, ਉਹ ਬੜੇ ਪੀਸਫੁਲ ਔਰ ਬੜੀ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਹੈਗਾ ਹੋਣ।
ਚੋਣਾਂ ਤੋਂ ਬਾਅਦ ਹੁੱਲੜਬਾਜ਼ੀ ਨਾ ਹੋਈ, ਉਸ ਤੋਂ ਬਾਅਦ ਰਾਤ ਨੂੰ ਕੋਈ ਸਪੈਸ਼ਲ
ਦੇਖੋ, ਸ- ਸਾਡੇ ਵੱਲੋਂ ਸਾਰੇ ਅਰੇਂਜਮੈਂਟ ਇਨ ਪਲੇਸ ਹੈਗੇ। ਤੁਸੀਂ ਦੇਖੋਗੇ ਕਿ ਸਾਡੇ ਵੱਲੋਂ ਪਹਿਲਾਂ ਵੀ ਅਰੇਂਜਮੈਂਟ ਕੀਤੇ ਗਏ ਸੀਗੇ, ਅ, ਉਹਦੇ ਬਾਅਦ ਵੀ ਜਿਹੜਾ ਹੈਗਾ ਅ, ਉਹਨੂੰ ਅ, ਜਿਹੜੇ ਡੱਬੇ ਹੈਗੇ ਉਹ ਪ੍ਰੋਪਰ ਜਿਹੜੇ ਡਿਪੋਜੀਸ਼ਨ ਸੈਂਟਰ ਤੱਕ ਆਉਣ ਐਂਡ ਉਹਦੀ ਜਿਹੜੀ ਸਿਕਿਉਰਿਟੀ ਦੇ ਲਈ ਵੀ ਸਾਡੇ ਵੱਲੋਂ ਪੁਖਤਾ ਅਰੇਂਜਮੈਂਟ ਕੀਤਾ ਹੈਗਾ। ਐਂਡ ਉਸ ਤੋਂ ਬਾਅਦ ਜੀ ਜਦੋਂ ਕਾਊਂਟਿੰਗ ਵੇਲੇ ਵੀ ਹੈ, ਸਾਡੇ ਵੱਲੋਂ ਜਿਹੜਾ ਹੈਗਾ ਫੁੱਲ ਪ੍ਰੂਫ ਅਰੇਂਜਮੈਂਟ, ਜਿਹੜਾ ਇਨਸੀਡੈਂਟ ਫ੍ਰੀ ਅਰੇਂਜਮੈਂਟ ਹੈ, ਉਹ ਕੀਤੇ ਜਾਣਗੇ।
ਵੋਟਰਾਂ ਨੂੰ ਕੀ ਅਪੀਲ ਹੈਗੀ?
ਵੋਟਰਾਂ ਨੂੰ ਅਪੀਲ ਹੈ ਕਿ ਉਹ ਜਿਹੜੇ ਆਪਣੇ ਜਿਹੜਾ VOTING right ਹੈ, ਜਿਹੜਾ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਨੇ ਇੱਕ ਰਾਈਟ ਦਿੱਤਾ ਹੈਗਾ, ਉਹਨਾਂ ਦਾ ਉਹ ਬਿਲਕੁਲ ਵੱਧ ਚੜ੍ਹ ਕੇ, ਜਿਹੜਾ ਹੈਗਾ ਲੋਕਤੰਤਰ ਦਾ ਪਰਵ ਹੈਗਾ, ਉੱਥੇ ਵੱਧ ਚੜ੍ਹ ਕੇ ਆਣ, ਬਿਲਕੁਲ ਫ੍ਰੀ ਟਰਾਂਸਪੇਰੈਂਟ ਤਰੀਕੇ ਨਾਲ ਆਪਣੇ ਵੋਟ ਪਾਣ ਐਂਡ ਜਿਹੜਾ ਭਾਰਤ ਦੇ ਲੋਕਤੰਤਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਪਰਵ ਹੁੰਦਾ ਹੈ ਜ- ਜਿਹੜਾ ਚੋਣ, ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ। ਤੋਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਨੰਬਰ 'ਚ ਜਿਹੜਾ ਹੈਗਾ VOTING 'ਚ ਪਾਰਟਿਸਿਪੇਟ ਕਰਕੇ ਭਾਰਤ ਦੀ ਡੈਮੋਕ੍ਰੇਸੀ ਨੂੰ, ਭਾਰਤ ਦੇ ਸੰਵਿਧਾਨ ਨੂੰ ਥੋੜ੍ਹਾ ਬਿਹਤਰ ਆਪਾਂ ਫੁੱਲਫਿਲ ਕਰਨਾ ਹੈਗਾ, ਜਿਹੜੇ ਉਹਨਾਂ ਦੇ ਆਦਰਸ਼ ਹੈਗੇ ਉਹਨਾਂ ਨੂੰ ਉਹ ਬਿਹਤਰ ਜਿਹੜਾ ਹੈਗਾ ਉਹ ਕਰਨਾ।